ਪੰਜਾਬ ਰਾਜ ਖੇਤੀਬਾੜੀ ਸੇਵਾ ਸਭਾਵਾਂ ਕਰਮਚਾਰੀ ਯੂਨੀਅਨ ਵੱਲੋਂ ਸੂਬਾ ਪ੍ਰਧਾਨ ਬਹਾਦਰ ਸਿੰਘ ਜੱਲਾ ਦੀ ਅਗਵਾਈ ਵਿੱਚ ਨਵੇਂ ਸਾਲ ਦਾ ਕੈਲੰਡਰ ਰਿਲੀਜ਼ ਕੀਤਾ ਗਿਆ। ਯੂਨੀਅਨ ਦਾ ਕੈਲੰਡਰ ਡਿਪਟੀ ਰਜਿਸਟਰਾਰ ਸੀਸੀਬੀ ਦੇ ਐਮਡੀ ਵੱਲੋਂ ਕੈਲੰਡਰ ਰਿਲੀਜ਼ ਕੀਤਾ ਗਿਆ। ਸੂਬਾ ਪ੍ਰਧਾਨ ਬਹਾਦਰ ਸਿੰਘ ਜੱਲਾ ਨੇ ਕਿਹਾ ਕਿ ਇਸ ਵਾਰ ਕੈਲੰਡਰ ਵਿੱਚ ਸਾਹਿਬਜ਼ਾਦਿਆਂ ਦੀ ਸ਼ਹਾਦਤ ਅਤੇ ਪਰਿਵਾਰ ਵਿਛੋੜੇ ਤੋਂ ਲੈ ਕੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਸਾਕੇ ਦੀਆਂ ਤਸਵੀਰਾਂ ਕੈਲੰਡਰ ਵਿੱਚ ਲਗਾਈਆਂ ਗਈਆਂ ਹਨ।
ਮੈਂ ਬਹਾਦਰ ਸਿੰਘ, ਸਟੇਟ ਪ੍ਰਧਾਨ, ਪੰਜਾਬ ਰਾਜ ਸਹਿਕਾਰੀ ਸਭਾਵਾਂ ਕਰਮਚਾਰੀ ਯੂਨੀਅਨ। ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ ਮਾਨਯੋਗ ਡਿਪਟੀ ਰਜਿਸਟਰਾਰ ਸਾਹਿਬ ਵੱਲੋਂ ਜਿਹੜਾ ਸਾਡਾ ਕੈਲੰਡਰ ਨਵੇਂ ਸਾਲ ਦਾ ਜਾਰੀ ਕੀਤਾ ਗਿਆ, ਉਸ ਦੇ ਵਿੱਚ ਸਾਡੇ ਸੀਸੀਬੀ ਦੇ ਐਮਡੀ ਸਾਹਿਬ, ਡੀਐਮ ਸਾਹਿਬ, ਆਡਿਟ ਆਫੀਸਰ ਸਾਹਿਬਾਨ, ਆਡਿਟ ਇੰਸਪੈਕਟਰ ਸਾਹਿਬਾਨ ਤੇ ਏਆਰ ਦਾ ਏਆਰ ਸਾਹਿਬਾਨ, ਉਹਨਾਂ ਦੇ ਹੋਰ ਸਟਾਫ, ਆਫੀਸਰ ਸਾਹਿਬਾਨ ਸਾਰੇ ਇੱਥੇ ਪਹੁੰਚੇ ਤੇ ਅਸੀਂ ਨਵੇਂ ਸਾਲ ਦਾ ਕੈਲੰਡਰ ਰਿਲੀਜ਼ ਕਰਨ ਤੇ ਜਿੰਨੇ ਵੀ ਸਾਡੇ ਆਫੀਸਰ ਸਾਹਿਬਾਨ ਪਹੁੰਚੇ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਸਾਡੇ ਸਾਰੇ ਬਲਾਕ ਪ੍ਰਧਾਨ ਸਾਹਿਬਾਨ ਤੇ ਸਾਰੀ ਜ਼ਿਲ੍ਹੇ ਦੀ ਬਾਡੀ ਤੇ ਸਾਰੇ ਹੋਰ ਜਿੰਨੇ ਵੀ ਸਾਥੀ, ਸਾਡੇ ਰਿਟਾਇਰ ਸਾਥੀ ਸਾਰੇ ਇੱਥੇ ਪਹੁੰਚੇ, ਉਹਨਾਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਅਸੀਂ ਧੰਨਵਾਦ ਕਰਦੇ ਹਾਂ।
ਸਰ, ਕੈਲੰਡਰ 'ਚ ਵਿਸ਼ੇਸ਼ ਗੱਲ ਕੀ ਰਹੀ ਹੈ?
ਇਸ ਵਾਰ ਕੈਲੰਡਰ ਦੇ ਵਿੱਚ ਵਿਸ਼ੇਸ਼ ਜੀ ਅਸੀਂ ਅਹ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਤੇ ਸ਼- ਮਾਤਾ ਗੁਜਰ ਕੌਰ ਜੀ ਦੀ ਜੋ ਸਫਰੇ ਸ਼ਹਾਦਤ ਹੈ, ਉਹ ਅਸੀਂ ਕੈਲੰਡਰ ਦੇ ਉੱਪਰ ਬਣਾਈ ਹੈ, ਤਾਂ ਕਿ ਜਿੱਥੇ ਵੀ ਸਾਡਾ ਇਹ ਕੈਲੰਡਰ ਜਾ ਕੇ ਲੱਗੇ ਤੇ ਉਸ ਨੂੰ ਇਹ ਧਿਆਨ ਨਾਲ ਦੇਖੇ ਵੀ ਕਿੱਦਾਂ ਸਾਡੇ ਗੁਰੂਆਂ ਨੇ ਜਿਹੜੀਆਂ ਕੁਰਬਾਨੀਆਂ ਨੇ ਉਹ ਇਸ ਮਨੁੱਖਤਾ ਲਈ ਦਿੱਤੀਆਂ ਨੇ ਤੇ ਕੀ ਸਾਨੂੰ ਉਹਦਾ ਸੁਨੇਹਾ ਦਿੱਤਾ। ਤੇ ਕੈਲੰਡਰ ਦੇ ਵਿੱਚ ਜਿਸ ਤਰ੍ਹਾਂ ਕਿ ਜਿਹੜੀਆਂ ਪੰਜਾਬ ਸਰਕਾਰ ਦੀਆਂ ਛੁੱਟੀਆਂ ਤੇ ਬੈਂਕ ਦੀਆਂ ਛੁੱਟੀਆਂ ਦੇ ਵਿੱਚ ਫਰਕ ਹੁੰਦਾ ਹੈ, ਤੇ ਅਸੀਂ ਬੈਂਕ ਦੀਆਂ ਛੁੱਟੀਆਂ ਨੂੰ ਸਪੈਸ਼ਲ ਗ੍ਰੀਨ ਕਲਰ ਦੇ ਵਿੱਚ ਕਰਕੇ ਉਹ ਬੈਂਕ ਉਹਦੇ ਵਿੱਚ ਉਹਨੂੰ ਇੱਕ ਮਾਰਕ ਲਾਇਆ, ਤਾਂ ਕਿ ਹਰ ਬੰਦੇ ਨੂੰ ਇਹ ਪਤਾ ਲੱਗ ਸਕੇ ਜਿਸ ਕੋਲ ਸਾਡਾ ਕੈਲੰਡਰ ਲੱਗਿਆ ਵੀ ਇਹਦੇ ਵਿੱਚ ਬੈਂਕ ਦੀ ਅੱਜ ਛੁੱਟੀ ਹੈ। ਧ- ਧੰਨਵਾਦ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।